ਹਾਂ ਵੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਆਪਣੇ YouTube channel ਤੇ DogZone ਤੇ। ਤਾਂ ਉਮੀਦ ਕਰਦੇ ਆ ਤੁਸੀਂ ਠੀਕ ਠਾਕ ਹੋਵੋਗੇ। ਤਾਂ ਆਪਣੇ ਨਿਊ ਵਲੌਗ, ਆਪਣਾ ਪਹਿਲਾ ਵਲੌਗ ਆ, ਮੈਂ ਦੱਸਣਾ ਚਾਹੁੰਦਾ। ਤੇ ਤੁਹਾਨੂੰ ਪਤਾ ਹੀ ਆ ਜਿਵੇਂ ਆਪਾਂ ਹਨਾ ਜਿੰਮੀ ਦੀਆਂ ਵੀਡੀਓ ਸ਼ਾਰਟਸ ਪਾਉਂਦੇ ਰਹਿੰਦੇ ਆ, ਤੇ ਅੱਜ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਜਿੰਮੀ ਆਪਣੀ ਹੀਟ ਤੇ ਆ ਗਈ ਆ। ਤੇ ਅੱਜ ਆਪਾਂ ਜਿੰਮੀ ਨੂੰ ਮੀਟ ਕਰਵਾਉਣ ਚੱਲੇ ਆ, ਤੇ ਜਰੂਰ ਦੇਖਣਾ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਆਪਣੀਆਂ ਨਵੀਆਂ ਵੀਡੀਓ ਦੇ ਲਈ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਦੇਣਾ। ਲੈ ਬਈ ਮਿੱਤਰੋ, ਅਸੀਂ ਗਏ ਸੀ ਪਹੁੰਚ ਤੇ ਅਬੋਹਰ ਖੜੇ ਆ ਦਾਣਾ ਮੰਡੀ ਦੇ ਵਿੱਚ, ਤੇ ਵੀਰਾ ਆ ਲਿਆ ਆ ਰਿਹਾ ਸਾਨੂੰ ਲੈਣ। ਤੇ ਆਪਣੀ ਜਿੰਮੀ ਚੈੱਕ ਕਰੋ, ਵੇਟ ਕਰੀ ਜਾਂਦੇ ਆ ਕਦੋਂ ਕੁ ਆਊਗਾ। ਇੱਥੇ ਰੇਹੜੀਆਂ ਕੋਲ ਖੜੇ ਸੀਗੇ। ਜਿੰਮੀ ਜਲਦੀ ਜਲਦੀ ਆਵੇ ਤੇ ਆਪਾਂ ਚੱਲੀਏ, ਚਾਹ ਚੂ ਪੀਵਾਂਗੇ ਬਾਈ ਕੋਲੇ ਚੱਲ ਕੇ।
ਜਿੰਮੀ
ਚੋਪਰ ਕਹਿੰਦੇ ਆ ਗਿਆ। ਕਦੋਂ ਦੇ ਖੜੇ ਅਸੀਂ ਵੇਟ ਕਰੀ ਜਾਂਦੇ ਤੇਰੀ। ਹੈਂ, ਹੋਰ ਠੀਕ ਆ? ਮੈਂ ਕਿਹਾ ਵਲੌਗ ਸ਼ੂਟ ਕਰ ਲਗੇ ਆਪਾਂ, ਅੱਜ ਵਲੌਗ ਪਾਵਾਂਗੇ। ਤੇ ਗੱਡੀ ਨਹੀਂ ਲਿਆ ਓਏ?
ਉਹ ਗੱਡੀ ਦੂਜੇ ਘਰੇ ਖੜੀ ਹੁੰਦੀ ਆ, ਆਪਾਂ ਘਰੇ ਚੱਲਦੇ ਆ, ਇਹਨੂੰ ਉੱਥੇ ਬੰਨ੍ਹ ਦਾਂਗੇ ਘਰੋਂ, ਫਿਰ ਸਟਾਰਟ ਕਰ ਲਾਂਗੇ।
ਅੱਛਾ
ਹੁਣ ਮੈਂ ਕਿਹਾ ਦਸ ਮਿੰਟ ਦਾ ਸਟਾਰਟ ਰੱਖਣੀ ਪੈਣੀ, ਤੁਸੀਂ ਡਿੱਕੀ ਜਾਊਗਾ।
ਹਾਂ ਬਈ ਮਿੱਤਰੋ, ਆਪਾਂ ਨਾ ਵੀਰੇ ਕੇ ਘਰੋਂ ਚਾਹ ਪਾਣੀ ਪੀ ਲਿਆ ਸੀ। ਬਾਈ ਨੇ ਬਹੁਤ ਵਧੀਆ ਸੇਵਾ ਕੀਤੀ ਆਪਣੀ। ਤੇ ਬਾਈ ਕੋਲ ਵੀ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇੱਕ germanshepheard ਆ। ਤਾਂ ਜਦੋਂ ਅਸੀਂ ਗੱਡੀ ਦੇ ਵਿੱਚ ਬਿਠਾ ਰਹੇ ਸੀ ਤਾਂ ਬਾਈ ਮੈਨੂੰ ਕਹਿ ਰਿਹਾ ਸੀ ਤੂੰ ਬਿਠਾ ਇਹਨੂੰ, ਤੇ ਮੈਂ ਬਾਈ ਨੂੰ ਕਹਿ ਰਿਹਾ ਸੀ ਤੂੰ ਬਿਠਾ ਇਹਨੂੰ, ਕਿਉਂਕਿ ਇਹ ਬੈਠ ਨਹੀਂ ਰਹੀ ਸੀ ਗੱਡੀ ਦੇ ਵਿੱਚ। ਇੱਕ ਤਾਂ ਓਪਰੀ ਜਗ੍ਹਾ ਕਰਕੇ ਹਨਾ ਕਰ ਰਹੀ ਸੀ ਥੋੜ੍ਹਾ ਜਿਹਾ, ਤੇ ਫਿਰ ਅਸੀਂ ਬਹੁਤ ਔਖੀ ਬਿਠਾਈ। ਮੈਂ ਚੱਕ ਕੇ ਪਹਿਲਾਂ ਅੱਗੇ ਬਿਠਾਉਣ ਲੱਗਿਆ, ਫਿਰ ਮੈਂ ਪਿੱਛੇ ਬਿਠਾਉਣ ਲੱਗਿਆ। ਤਾਂ ਮੈਨੂੰ ਐ ਸੀ ਵੀ ਪਿੱਛੇ ਹਨਾ ਬਾਈ ਦੀ ਗੱਡੀ ਦਾ ਕਿਤੇ ਸੀਟ ਵੀ ਨਾ ਕੋਈ ਪਾੜ ਦੇ ਪੈਰ ਨਾਲ ਹਨਾ। ਤੇ ਫਿਰ ਮੈਂ ਉਹਨੂੰ ਚੱਕ ਕੇ ਅੱਗੇ ਬਿਠਾਇਆ, ਤੇ ਤੁਸੀਂ ਦੇਖੋ। ਲੈ ਬਈ ਮਿੱਤਰੋ, ਜਿੰਮੀ ਨੂੰ ਗੱਡੀ 'ਚ ਬਿਠਾ ਤਾਂ ਲਿਆ, ਤੇ ਪਰ ਔਖਾ ਬਹੁਤ ਕੀਤਾ ਇਹਨੇ। ਆਪਣੇ ਡਰਾਈਵਰ ਸਾਹਿਬ ਗੱਡੀ ਚਲਾ ਰਹੇ ਆ, ਪਿੱਛੇ ਲੱਗ ਗਿਆ, ਕਹਿੰਦਾ ਮੈਨੂੰ ਵੀ ਲੈ ਕੇ ਚੱਲੋ ਨਾਲ।
ਜੇ।
ਹਾਂ ਮਿੱਤਰੋ, ਤੇ ਇੱਥੇ ਨਾ ਗੱਲ ਕਰ ਰਹੇ ਸੀ, ਇੱਕ ਗੱਡੀ ਦੇ ਸ਼ੋਰ ਕਰਕੇ ਨਾ ਆਵਾਜ਼ ਕਲੀਅਰ ਆਈ ਨਹੀਂ, ਤੇ ਮੈਂ ਸੋਚਿਆ ਚੱਲ ਬਾਅਦ 'ਚ ਰਿਕਾਰਡ ਕਰ ਲਵਾਂਗੇ। ਤਾਂ ਬਾਈ ਮੈਨੂੰ ਦੱਸ ਰਿਹਾ ਸੀ ਵੀ ਮੈਂ ਤੁਹਾਨੂੰ ਦੱਸਿਆ ਸੀ ਹਨਾ, ਸ਼ੇਰੂ ਦੇ ਬੱਚੇ ਤੋਂ ਆਪਾਂ ਜਿੰਮੀ ਦੀ ਮੀਟਿੰਗ ਕਰਵਾਵਾਂਗੇ, ਪਰ ਬਹੁਤ ਹੀ ਦੁੱਖ ਵਾਲੀ ਇੱਕ ਗੱਲ ਆ, ਸ਼ੇਰੂ ਦਾ ਬੱਚਾ ਦੋ ਦਿਨ ਪਹਿਲਾਂ ਹੀ ਟਰੈਕਟਰ ਦੇ ਥੱਲੇ ਆ ਕੇ ਮਰ ਗਿਆ।
ਤਾਂ ਸੁਣ ਕੇ ਇੱਕ ਵਾਰੀ ਤਾਂ ਝਟਕਾ ਲੱਗਿਆ ਵੀ ਹੈ ਨਾ ਵੀ ਆਪਾਂ ਤਾਂ ਆਏ ਸੀ ਹੈ ਨਾ ਸ਼ੇਰੂ ਦੇ ਬੱਚੇ ਤੋਂ ਮੀਟ ਕਰਵਾਉਣ ਅਤੇ ਦੋ ਦਿਨ ਪਹਿਲਾਂ ਹੀ ਟਰੈਕਟਰ ਥੱਲੇ ਆ ਗਿਆ ਅਤੇ ਬਹੁਤ ਮਾੜਾ ਹੋਇਆ। ਅਤੇ ਬਾਈ ਕਹਿੰਦਾ ਚੱਲ ਕੋਈ ਨਾ, ਆਪਾਂ ਆਪਣੇ ਕੋਲੇ ਸ਼ੇਰੂ ਹੈਗਾ ਅਤੇ ਆਪਾਂ ਸ਼ੇਰੂ ਤੋਂ ਡਾਇਰੈਕਟ ਮੀਟ ਕਰਵਾ ਲਾਂਗੇ। ਬਹੁਤ ਚੰਗਾ ਕੁੱਤਾ ਸ਼ੇਰੂ ਵੀ, ਇੰਪੋਰਟ ਬਲੱਡ ਲਾਈਨ ਦਾ। ਅਤੇ ਯਾਰ ਜਦੋਂ ਇੰਨਾ ਸਾਂਭਿਆ ਹੋਵੇ ਡੋਗ ਤਾਂ ਇੱਕ ਨਿੱਕੀ ਜਿਹੀ ਗਲਤੀ ਕਰਕੇ ਐਡਾ ਵੱਡਾ ਚਾਂਸ ਹੋ ਜੇ ਤਾਂ ਦੁੱਖ ਤਾਂ ਲੱਗਦਾ ਹੀ ਆ। ਅਤੇ ਮੈਂ ਤੁਹਾਨੂੰ ਦੱਸਦਾ ਵੀ ਉਹ ਹਾਦਸਾ ਕੀ ਹੋਇਆ ਸੀ। ਬਾਈ ਹੋਰੇ ਖੇਤ ਹੀ ਰਹਿੰਦੇ ਆ, ਵੀ ਸਾਰਾ ਦਿਨ ਖੇਤ ਕੰਮ ਕਰਦੇ ਆ ਹੈ ਨਾ, ਤਾਂ ਦੋਨੇ ਡੋਗਸ ਵੀ ਉਹਨਾਂ ਦੇ ਨਾਲ ਹੀ ਹੁੰਦੇ ਸੀ ਖੇਤ। ਅਤੇ ਉਹ ਨਾ ਬਾਈ ਆਪਦੇ ਨਾਲ ਹੀ ਰੱਖਦਾ ਸੀ ਉਹਨਾਂ ਨੂੰ, ਅਤੇ ਉਹ ਟਰੈਕਟਰ ਦੇ ਨਾ ਉੱਤੇ ਚੜ੍ਹ ਜਾਂਦੇ ਸੀ ਦੋਨੇ, ਇੱਕ ਉੱਧਰਲੀ ਸੀਟ 'ਤੇ ਬਹਿ ਜਾਂਦਾ ਸੀ, ਇੱਕ ਇੱਧਰਲੀ ਸੀਟ 'ਤੇ ਬਹਿ ਜਾਂਦਾ ਸੀ। ਤਾਂ ਬਾਈ ਆਪ ਤਾਂ ਟਰੈਕਟਰ ਚਲਾ ਨਹੀਂ ਰਿਹਾ ਸੀਗਾ, ਉਹ ਕੋਈ ਫਰੈਂਡ ਹੀ ਸੀਗਾ, ਅਣਜਾਣ ਸੀਗਾ। ਜਦੋਂ ਉਹਨਾਂ ਨੇ ਚਲਾਇਆ ਹੈ ਨਾ ਅਤੇ ਕੋਈ ਵਾਧ ਘਾਟ ਹੋ ਗਈ, ਤਾਂ ਕੁੱਤਾ ਤਿਲਕ ਗਿਆ ਸੀਟ ਤੋਂ ਅਤੇ ਥੱਲੇ ਡਿੱਗ ਪਿਆ ਅਤੇ ਟਾਇਰ ਉੱਤੇ ਚੜ੍ਹ ਗਿਆ ਉਹਦੇ, ਤਾਂ ਰੁਕਿਆ ਹੈ ਨਹੀਂ ਟਰੈਕਟਰ, ਤਾਂ ਬਹੁਤ ਮਾੜਾ ਹੋਇਆ। ਲੈ ਮਿੱਤਰੋ,
ਜਵਾਕ ਨੂੰ ਸੌਣ ਕੀ ਹੈ? ਜਵਾਕ ਨੂੰ ਪੈਰਾਂ ਦੇ ਵਿੱਚ।
ਚੈੱਕ ਕਰੋ ਕੁਆਲਿਟੀ।
ਮੈਂ ਤਾਂ ਨਹੀਂ ਨਿਕਲਦਾ, ਚੇਲੇ ਧਿਆਨ।
ਆ ਫੜੀ, ਇਹਨੂੰ ਫੜ, ਖੜ ਜਾ, ਖੜ ਜਾ।
ਕੀ ਹਾਲ ਹੈ?
ਕੀ ਹਾਲ ਹੈ ਜੀ?
ਵਧੀਆ ਜੀ।
ਠੀਕ ਹੋ?
ਗਿਫਟ ਹੈ ਕਿ ਗਿਫਟ ਸਮਝ ਲਿਆ।
ਲੈ ਮਿੱਤਰ ਪਿਆਰਿਓ, ਕੁਆਲਿਟੀ ਚੈੱਕ ਕਰੋ ਤੁਸੀਂ।
ਧੁੱਪ ਤਾਂ ਨਹੀਂ ਧੁੱਪ ਤਾਂ ਨਹੀਂ।
ਹੈਂ, ਧੁੱਪ ਵੇਖ ਲਾ ਮਾੜਾ ਜਿਹਾ।
ਥੋੜਾ ਗਾਂਹ ਕਰ।
ਸੱਚੀ ਦੱਸਾਂ ਦਿਲ ਖੁਸ਼ ਹੋ ਗਿਆ ਪੂਰਾ। ਬਾਈ ਨੇ ਪੂਰੀ ਤਸੱਲੀ ਕਰਾਤੀ ਆਪਾਂ ਨੂੰ ਵੀ ਆਹ ਦੇਖ ਲਾ ਭਾਈ, ਤੇਰੇ ਸਾਹਮਣੇ ਆ ਸ਼ੇਰੂ। ਅਤੇ ਸ਼ੇਰੂ ਵੀ ਮੈਂ ਕਹਿੰਦਾ ਪੂਰਾ ਐਕਟਿਵ ਅਤੇ ਬਾਗੋ ਬਾਗ ਹੋਇਆ ਫਿਰਦਾ ਜਿੰਮੀ ਨੂੰ ਦੇਖ ਕੇ। ਤਾਂ ਬਾਈ ਨੇ ਸ਼ੇਰੂ ਨੂੰ ਪੂਰਾ ਖੁੱਲ੍ਹਾ ਮਾਹੌਲ ਦਿੱਤਾ। ਤੁਸੀਂ ਦੇਖ ਸਕਦੇ ਹੋ ਹੈ ਨਾ, ਖੇਤਾਂ ਦੇ ਵਿੱਚ ਬਾਈ ਵਰਗੇ ਕੰਮ ਕਰਦੇ ਇੱਥੇ ਅਤੇ ਸ਼ੇਰੂ ਨਾਲ ਨਾਲ ਇਹਨਾਂ ਦੇ ਕਦੇ ਆੜ ਦੇ ਵਿੱਚ ਵੜ ਜਾਂਦਾ, ਕਦੇ ਨਿਕਲ ਆਉਂਦਾ, ਵੀ ਪੂਰਾ ਐਂ ਖੁਸ਼ ਆ ਸ਼ੇਰੂ ਵੀ। ਅਤੇ ਬਾਈ ਕਹਿੰਦਾ ਤੁਸੀਂ ਪਹਿਲਾਂ ਇੱਧਰ ਆ ਜਾਓ, ਆਪਾਂ ਕੋਈ ਚਾਹ ਪਾਣੀ ਪੀਂਦੇ ਹਾਂ, ਫੇਰ ਦੇਖਦੇ ਇਹਨਾਂ ਨੂੰ। ਕੁੱਤਾ ਬਹੁਤ ਘੈਂਟ ਆ ਯਾਰ। ਕਿਹੜੀ ਬਲੱਡ ਲਾਈਨ ਆ?
ਇਹ ਤੀਨੋਂ ਲਾਈਨ ਦਾ।
ਅੱਛਾ,
ਓਏ
ਹਾਂ।
ਚੌਵੀ ਤਰੀਕ ਦੀ ਆਈ ਹੈ ਕਪਿਲ ਬਾਈ, ਚੌਵੀ ਤਰੀਕ ਦਾ ਬਲੱਡ ਸੁੱਟਣਾ ਚਾਹੀਦਾ ਯਾਰ। ਪਾਦੇ ਤਿੰਨ ਚਾਰ ਵਾਰੀ। ਸਹੀ ਹੈ ਯਾਰ, ਬੱਚੇ ਸੋਹਣੇ ਆ ਜਾਣਗੇ, ਕੋਈ ਰੱਖ ਲਾਂਗੇ ਘਰੇ।
ਤਾਂ ਮਿੱਤਰੋ, ਆਪਾਂ ਜਿੰਮੀ ਨੂੰ ਛੱਡ ਆਏ ਉੱਥੇ ਸ਼ੇਰੂ ਦੇ ਕੋਲ, ਬਾਈ ਕਪਲ ਦੇ ਕੋਲ, ਤੇ ਆਪਾਂ ਆ ਗਏ ਸੀ ਦੂਜੀ ਢਾਣੀ 'ਚ, ਤੇ ਬਾਈ ਦਾ ਹੀ ਮਿੱਤਰ ਸੀ ਇੱਕ ਇੱਧਰ, ਤੇ ਇਹਨਾਂ ਕੋਲ ਵੀ ਡਾਬਰਮੈਨ, germanshepheard ਤੇ ਇੱਕ ਅਲਸੇਸ਼ਨ ਡੌਗ ਰੱਖੇ ਸੀ। ਤਾਂ ਬਾਈ ਕਹਿੰਦਾ ਆਪਾਂ ਗੇੜਾ ਮਾਰ ਚੱਲੀਏ ਤੇ ਤੈਨੂੰ ਵੀ ਦਿਖਾ ਕੇ ਲਿਆਉਣਾ। ਆ ਚੈੱਕ ਕਰੋ, ਡਾਬਰਮੈਨ ਦੀ ਫੀਮੇਲ ਬੈਠੀ ਆ, ਬਹੁਤ ਵਧੀਆ ਕੁਆਲਿਟੀ ਦੀ ਹੈ। ਤੇ ਬਾਈ ਨੇ ਇੱਧਰ ਮੁਰਗੇ ਵੀ ਰੱਖੇ ਆ। ਇਹ ਵੀ ਪੂਰਾ ਖੁੱਲ੍ਹਾ ਮਾਹੌਲ ਆ, ਐ ਸੂਆ ਨਾਲ ਵਗਦਾ ਠੰਡਾ ਠੰਡਾ ਪਾਣੀ, ਤੇ ਮੁਰਗੇ ਇੱਧਰ ਬਾਈ ਨੇ ਛੱਡੇ ਹਨਾ ਦੇਸੀ ਆਂਡਿਆਂ ਲਈ, ਵੀ ਚੱਲ ਠੰਡ ਦੇ ਵਿੱਚ ਬੰਦਾ ਖਾ ਲੈਂਦਾ, ਹੁਣ ਤਾਂ ਚੱਲ ਗਰਮੀਆਂ ਆ ਗਈਆਂ। ਆਹ ਸੀਲ ਵੀ ਇੱਕ ਬਾਈ ਨੇ ਰੱਖ ਰੱਖਿਆ ਠਿੱਕਰ ਨਸਲ ਦਾ। ਤੇ ਇੱਧਰ ਚੁਰਚਰੇ, ਤੁਹਾਡੇ ਪਤਾ ਨਹੀਂ ਕੀ ਕਹਿੰਦੇ ਆ, ਪਰ ਸਾਡੇ ਤਾਂ ਚੁਰਚਰੇ ਹੀ ਕਹਿੰਦੇ ਆ ਭਾਈ ਇਹਨਾਂ ਨੂੰ। ਤੇ ਆ ਗਾਵਾਂ, ਬਹੁਤ ਵਧੀਆ ਮਾਹੌਲ ਸੀ ਇੱਧਰ ਵੀ ਬਾਈ ਹੋਰਿਆਂ ਕੋਲ। ਤੇ ਆਪਾਂ ਜਲਦੀ ਵਾਪਸ ਆਵਾਂਗੇ, ਜਦੋਂ ਆਪਾਂ ਜਿੰਮੀ ਨੂੰ ਲੈਣ ਗਏ ਤਾਂ ਆਪਾਂ ਇੱਕ ਪ੍ਰੋਪਰ ਵੀਡੀਓ ਬਣਾਵਾਂਗੇ ਸਾਰੇ ਦੋਸਤਾਂ ਦੇ ਨਾਲ, ਇੱਥੇ ਬੈਠ ਕੇ ਗੱਲਾਂ ਬਾਤਾਂ ਕਰਾਂਗੇ ਤੇ ਪੁੱਛਾਂਗੇ ਇਹਨਾਂ ਤੋਂ, ਤੇ ਸਾਰੇ ਡੌਗ ਆਪਾਂ ਇਕੱਠੇ ਕਰਾਂਗੇ। ਤਾਂ ਮਿੱਤਰੋ, ਚਾਹ ਪਾਣੀ ਪੀ ਕੇ ਬਾਈ ਹੋਰਿਆਂ ਨਾਲ ਗੱਲਾਂ ਬਾਤਾਂ ਕਰਕੇ ਤੇ ਆਪਾਂ ਹੁਣ ਕਰ ਲਈ ਵਾਪਸੀ। ਤੇ ਆਹ ਦੇਖੋ ਫਿਰ ਫਤਿਹ ਸਿਆਂ ਵੀ ਨਹਿਰ ਨੂੰ, ਸੂਏ ਨੂੰ ਦੇਖਦਾ ਦੇਖਦਾ ਗੱਡੀ ਦੇ ਵਿੱਚ ਨਜ਼ਾਰੇ ਲੈ ਰਿਹਾ। ਤਾਂ ਹਾਂ ਬਈ ਮਿੱਤਰੋ, ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ ਦੇ ਨਾਲ। ਤਾਂ ਉਮੀਦ ਕਰਦੇ ਹਾਂ ਆਪਣੀ ਜਿੰਮੀ ਮੀਟ ਹੋ ਜੇ ਤੇ ਆਪਾਂ ਨੂੰ ਸ਼ੇਰੂ ਦੇ ਬੱਚੇ ਇੱਕ ਚੰਗੀ ਕੁਆਲਿਟੀ ਦੇ ਮਿਲ ਜਾਣ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।